ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਵੀ ਜਿਹੜੇ ਮਸ਼ੀਨ ਦੇ ਪੱਤੇ ਹੁੰਦੇ ਆ ਵੀ ਉਹਨੂੰ ਕਿਵੇਂ ਸਾਫ਼ ਕਰੀਦਾ ਗਾ। ਜਿਵੇਂ ਕਿ ਦੇਖੋ, ਆਪਾਂ ਮਸ਼ੀਨ ਚਲਾਈ ਜਾਂਦੇ ਆ, ਚਲਾਉਂਦੇ ਚਲਾਉਂਦੇ ਮਸ਼ੀਨ ਦੇ ਨਾ ਥੱਲੇ ਕੁੰਡੀ ਆਉਣ ਲੱਗ ਜਾਂਦੀ ਹੈਗੀ। ਉੱਪਰ ਵਖਾ ਸਾਫ਼ ਹੁੰਦਾ ਗਾ ਵੀ ਥੱਲੇ ਕੁੰਡੀ ਆਉਂਦੀ ਹੈਗੀ। ਇਹਦਾ ਕਾਰਨ ਇਹੀ ਹੁੰਦਾ ਵੀ ਜਦੋਂ ਪੱਤੇ ਹੁੰਦੇ ਆ ਨਾ, ਪੱਤਿਆਂ ਦੇ ਵਿੱਚ ਧਾਗਾ ਫਸ ਜਾਂਦਾ ਗਾ। ਪੱਤੇ ਕਿਹੜੇ ਹੁੰਦੇ ਆ, ਪੱਤਿਆਂ ਨੂੰ ਕਿਵੇਂ ਸਾਫ਼ ਕਰਨਾ ਗਾ, ਇਹ ਆਪਾਂ ਇਸ ਵੀਡੀਓ 'ਚ ਤੁਹਾਨੂੰ ਸਾਰਾ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀ ਕਿੰਨੀ ਕੁ ਤੁਹਾਨੂੰ ਜਾਣਕਾਰੀ ਮਿਲੀ ਇਹ ਵੀਡੀਓ 'ਚ। ਕਿਉਂਕਿ ਦੇਖੋ, ਮਸ਼ੀਨ ਬਾਰੇ ਆਪਾਂ ਤੁਹਾਨੂੰ ਹਰ ਇੱਕ ਜਾਣਕਾਰੀ ਦਿੰਨੇ ਆ ਵੀ ਆਪਾਂ ਨੂੰ ਪਤਾ ਹੀ ਆ ਵੀ ਹਰ ਇੱਕ ਲੇਡੀ ਘਰੇ ਕੰਮ ਕਰਦੀ ਹੈਗੀ ਸਿਲਾਈ ਦਾ, ਤੇ ਉਹਨੂੰ ਦਿੱਕਤਾਂ ਆਉਂਦੀਆਂ ਨੇ ਛੋਟੀਆਂ-ਛੋਟੀਆਂ ਗੱਲਾਂ ਦੀ। ਦੇਖੋ, ਮਾੜੀ ਮਾੜੀ ਗੱਲ ਤੇ ਤਾਂ ਮਸ਼ੀਨ ਬਾਜ਼ਾਰ 'ਚ ਲਿਜਾਈ ਵੀ ਨਹੀਂ ਜਾਂਦੀ, ਦਿਖਾਈ ਵੀ ਨਹੀਂ ਜਾਂਦੀ, ਕਿਉਂਕਿ ਮਸ਼ੀਨ ਉਹਦੀ ਖਰਾਬ ਹੋ ਜਾਂਦੀ ਆ। ਪਰ ਜੇ ਆਪਾਂ ਨੂੰ ਛੋਟੀਆਂ-ਛੋਟੀਆਂ ਗੱਲਾਂ ਦਾ ਪਤਾ ਹੋਵੇ ਵੀ ਇਹ ਕਿਵੇਂ ਠੀਕ ਹੁੰਦੀ ਆ, ਕਿਵੇਂ ਇਹਦੀ ਮੁਰੰਮਤ ਹੁੰਦੀ ਆ, ਤਾਂ ਆਪਾਂ ਘਰ ਵਿੱਚ ਇਹਦਾ ਹੱਲ ਕਰ ਸਕਦੇ ਹਾਂ। ਵੀ ਆਪਾਂ ਨੂੰ ਕਿਤੇ ਵੀ ਲਿਜਾਣ ਦੀ ਲੋੜ ਨਹੀਂ ਹੈਗੀ, ਆਪਾਂ ਘਰ ਹੀ ਠੀਕ ਕਰ ਸਕਦੇ ਹਾਂ। ਇਹ ਤੁਹਾਨੂੰ ਸਾਰਾ ਇਸ ਵੀਡੀਓ 'ਚ ਦੇਖਣ ਨੂੰ ਮਿਲੂ ਕਿਵੇਂ ਆਪਾਂ ਇਹਨੂੰ ਠੀਕ ਕਰਦੇ ਹਾਂ, ਪੱਤਿਆਂ ਨੂੰ ਕਿਵੇਂ ਸਾਫ਼ ਕਰਦੇ ਹਾਂ, ਕਿਵੇਂ ਖੋਲ੍ਹਣਾ ਗਾ ਪੱਤਿਆਂ ਨੂੰ, ਕਿਵੇਂ ਜੜਨਾ ਗਾ, ਇਹਨੂੰ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਤੇ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ ਵੀ ਕੱਲੀ ਕੱਲੀ ਗੱਲ ਦਾ ਪਤਾ ਲੱਗ ਸਕੇ। ਜਦੋਂ ਆਪਾਂ ਪੱਤੇ ਖੋਲਾਂਗੇ ਉਦੋਂ ਵੀ ਤੁਸੀਂ ਧਿਆਨ ਨਾਲ ਦੇਖਣਾ, ਕਿਉਂਕਿ ਜੇ ਕੋਈ ਵੀ ਪੱਤਾ ਬਦਲਿਆ ਜਾਵੇ ਤਾਂ ਦੇਖੋ ਫੇਰ ਇਹ ਸੈੱਟ ਨਹੀਂ ਆਉਂਦਾ, ਇਹਦੀ ਸੈਟਿੰਗ ਹੱਲ ਜਾਂਦੀ ਹੈਗੀ। ਤੇ ਕਸਣ ਵੇਲੇ ਵੀ ਇਦਾਂ ਹੀ ਆ ਵੀ ਜਦੋਂ ਕਸਣ ਵੇਲੇ ਕੋਈ ਵੀ ਪੱਤਾ ਗਲਤ ਹੋ ਗਿਆ ਤਾਂ ਦੇਖੋ ਫੇਰ ਇਹਦੀ ਸੈਟਿੰਗ ਨਹੀਂ ਆਉਂਦੀ। ਇਸ ਕਰਕੇ ਵੀ ਵੀਡੀਓ ਨੂੰ ਧਿਆਨ ਨਾਲ ਦੇਖਣਾ ਵੀ ਕਿਹੜੀ ਚੀਜ਼ ਆਪਾਂ ਕਿਵੇਂ ਕੱਸਦੇ ਹਾਂ, ਠੀਕ ਆ। ਤੇ ਚਲੋ ਸ਼ੁਰੂ ਕਰਦੇ ਹਾਂ ਹੁਣ ਆਪਾਂ ਵੀਡੀਓ, ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਜੀ ਹੁਣ ਸ਼ੁਰੂ ਕਰਦੇ ਆਪਾਂ ਵੀਡੀਓ। ਇਹ ਆਪਣੀ ਮਸ਼ੀਨ ਆ ਤੇ ਆਹ ਵਾਲੇ ਪੱਤੇ ਆ, ਦੇਖੋ ਇਹਨੂੰ ਪੱਤੇ ਕਹਿ ਦਿੰਦੇ ਹੁੰਦੇ ਹੈਗੇ, ਇਹਨਾਂ ਨੂੰ ਪੱਤੇ ਕਹਿੰਦੇ ਹੈਗੇ। ਤੇ ਧਾਗਾ ਪਾ ਰੱਖਿਆ, ਧਾਗਾ ਆਪਾਂ ਕੱਢ ਦੇਣਾ ਪਹਿਲਾਂ। ਧਾਗਾ ਕੱਢ ਕੇ ਪਹਿਲਾਂ ਦੇਖੋ ਜਦੋਂ ਥੱਲੇ ਕੁੰਡੀ ਆਉਂਦੀ ਹੋਵੇ ਨਾ, ਥੱਲੇ ਡੱਬੀ 'ਚ ਕੁੰਡੀ ਆਉਂਦੀ ਹੈ, ਤਾਂ ਫਿਰ ਇੱਥੇ ਇਹਦੇ ਵਿੱਚ ਨਾ ਪੱ ਯਾਨੀ ਕਿ ਧਾਗੇ ਫਸ ਜਾਂਦੇ ਆ। ਛੋਟਾ ਜਿਹਾ ਵੀ ਧਾਗਾ ਫਸ ਜੇ ਨਾ, ਇੱਕ ਮਾੜਾ ਜਿਹਾ ਸੂਤਕ ਦਾ, ਉਹਦੇ ਨਾਲ ਵੀ ਇਹ ਕੁੰਡੀ ਦੇਣ ਲੱਗ ਜਾਂਦੀ ਹੈ। ਤੇ ਇਹਨੂੰ ਕਿਵੇਂ ਸਾਫ਼ ਕਰਨਾ ਇਹ ਆਪਾਂ ਦੱਸਦੇ ਹਾਂ। ਪਹਿਲਾਂ ਆਪਾਂ ਇਹਨੂੰ ਖੋਲ੍ਹਦੇ ਹਾਂ, ਪਹਿਲਾਂ ਆਪਾਂ ਤਾਂ ਵਾਲਾ ਨਟ ਖੋਲ੍ਹਣਾ ਵੀ ਤੁਸੀਂ ਇਹਨੂੰ ਭੁੱਲੋ ਨਾ, ਕਿਵੇਂ ਆਪਾਂ ਕੱਸਣਾ, ਕਿਵੇਂ ਖੋਲ੍ਹਣਾ, ਇਹ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ। ਪਹਿਲਾਂ ਪਹਿਲੇ ਨੰਬਰ ਤੇ ਆਪਾਂ ਨੇ ਇੱਕ ਨਟ ਖੋਲ੍ਹਿਆ, ਇਹਨੂੰ ਆਪਾਂ ਪਹਿਲੇ ਨੰਬਰ ਤੇ ਰੱਖਣਾ। ਫੇਰ ਆਪਾਂ ਦੇਖੋ ਦੂਜੀ ਪੱਤੀ ਖੋਲ੍ਹੀ ਆ, ਇਹਨੂੰ ਆਪਾਂ ਦੂਜੇ ਨੰਬਰ ਤੇ ਰੱਖਣਾ। ਇਹਨੂੰ ਰਲਾਉਣਾ ਨਹੀਂ ਹੈਗਾ ਆਪਸ ਵਿੱਚ। ਆ ਦੇਖੋ ਧਾਗੇ ਤੁਹਾਨੂੰ ਆਪਾਂ ਦਿਖਾਈ ਜਾਂਦੇ ਆ, ਦੇਖੋ ਲਾਲ ਜਿਹਾ ਧਾਗਾ, ਆ ਦੇਖੋ ਇਹਦੇ ਕਾਰਨ ਕਰਕੇ ਦੇਖੋ ਜਿਹੜੀ ਕੁੰਡੀ ਆ ਜਿਹੜੀ ਆਉਣ ਲੱਗ ਜਾਂਦੀ ਹੈਗੀ। ਆਹ ਸੀ ਆ ਦੇਖੋ ਪੱਤਾ ਦਿਖ, ਧਾਗਾ ਦਿਖ ਰਿਹਾ ਨਾ, ਇਹ ਵਾਲਾ ਧਾਗਾ ਗਾ।
ਹੁਣ ਆਪਾਂ ਇਹਨੂੰ ਕੱਢ ਦਾਂਗੇ। ਇਹ ਆਪਾਂ ਤਿੰਨ ਨੰਬਰ ਤੇ ਧਰਨਾ, ਜਾਣੀ ਕਿ ਜਿਉਂ-ਜਿਉਂ ਦੇਖੋ ਆਪਾਂ ਇਹ ਪੱਤੇ ਕੱਢੀ ਜਾਵਾਂਗੇ ਤਾਂ ਆਪਾਂ ਉਸੇ ਤਰੀਕੇ ਨਾਲ ਇਹਨੂੰ ਰੱਖੀ ਜਾਣਾ, ਵੀ ਆਪਾਂ ਇਹਨੂੰ ਭੁੱਲੀਏ ਨਾ ਵੀ ਆਪਾਂ ਇਹ ਕਿਵੇਂ ਜੜਨੀ ਆ। ਲਾਸਟ ਤੇ ਆ ਗਿਆ ਦੇਖੋ ਇਹ ਤੜ ਵਾਲਾ ਧਾਗਾ। ਜੇ ਸੋਥੋਂ ਇਹ ਉਦੋਂ ਬਾਅਦ ਪੈਂਦਾ ਨਹੀਂ ਹੈਗਾ, ਵੀ ਜੇ ਤੁਸੀਂ ਕੱਢ ਲੈਂਦੇ ਹੋ ਤਾਂ ਉਦੋਂ ਬਾਅਦ ਪੈਣਾ ਨਹੀਂ, ਫੇਰ ਤੁਸੀਂ ਇਹਨੂੰ ਕੱਢਿਓ ਨਾ। ਫੇਰ ਤੁਸੀਂ ਬਸ ਜਦੋਂ ਇੱਥੋਂ ਤੱਕ ਆ ਗਿਆ ਨਾ, ਇਹਨੂੰ ਇਦਾਂ ਹੀ ਰੱਖੋ ਤੇ ਇਸ ਤਰੀਕੇ ਨਾਲ। ਜੇ ਕਈ ਵਾਰ ਤਾਂ ਆਪਾਂ ਪਾ ਲੈਂਦੇ ਹਾਂ, ਕਈ ਵਾਰ ਨਹੀਂ ਵੀ ਪੈਂਦਾ, ਫੇਰ ਆਪਾਂ ਤੁਹਾਨੂੰ ਦੱਸਦੇ ਮੈਨੂੰ ਕਿਵੇਂ ਠੀਕ ਕਰਨਾ। ਇਦਾਂ ਵਿੱਥੀ ਪਾ ਲਓ ਦੋਨਾਂ ਦੀ, ਵਿੱਥੀ ਪਾ ਕੇ ਕੱਪੜਾ ਲਿਓ। ਆਹ ਕੱਪੜਾ ਲੈ ਲਿਆ ਆਪਾਂ, ਕੰਨੀ ਵਾਲਾ ਕੱਪੜਾ ਲੈ ਲਿਆ। ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਨੇ ਕੱਪੜਾ ਇਹਦੇ ਵਿੱਚ ਫਸਾ ਕੇ ਫੇਰ ਦੇਣਾ ਗਾ, ਇੱਦਾਂ ਫੇਰ ਦੇਣਾ, ਠੀਕ ਆ। ਇਸ ਤਰੀਕੇ ਨਾਲ ਕੱਪੜਾ ਜਿਹੜਾ ਦੋਨੇ ਪਾਸੇ ਪੱਤਿਆਂ ਦੇ ਵਿੱਚ ਫੇਰ ਦੇਣਾ ਤੇ ਜਿਹੜਾ ਧਾਗਾ ਸਾਰਾ ਇਹਦਾ ਇਹ ਚੋਂ ਨਿਕਲ ਜੂਗਾ। ਇੱਕ ਮਿੰਟ ਆਪਾਂ ਸਾਫ਼ ਕਰ ਦਈਏ ਇਹਨੂੰ, ਮਾੜਾ ਜਿਹਾ ਆਪਾਂ ਧਰਦੇ ਹਾਂ ਫੋਨ ਨੂੰ, ਕਿਉਂਕਿ ਦੇਖੋ ਜਦੋਂ ਹੁਣ ਆਪਾਂ ਇਹ ਦੋਨੇ ਹੱਥਾਂ ਨਾਲ ਕੱਪੜਾ ਫੜਨਾ ਗਾ ਤਾਂ ਇਸ ਤਰੀਕੇ ਨਾਲ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇੱਦਾਂ ਆਪਾਂ ਇਹਨੂੰ ਪੱਤਿਆਂ ਦੇ ਵਿੱਚ ਪਾ ਕੇ ਕੱਪੜੇ ਨੂੰ ਇਹਨੂੰ ਸਾਫ਼ ਕਰਨਾ ਗਾ ਚੰਗੀ ਤਰ੍ਹਾਂ। ਤੇ ਦੇਖੋ ਆਪਾਂ ਨੇ ਸਾਫ਼ ਕਰਤੇ ਉਸੇ ਤਰੀਕੇ ਨਾਲ ਹੀ, ਤੇ ਤੜ ਵਾਲਾ ਜਿਹੜਾ ਧਾਗਾ ਉਹ ਵੀ ਆਪਾਂ ਨੇ ਪਾਤਾ, ਠੀਕ ਆ। ਤੇ ਇਹ ਜੇ ਤੁਹਾਨੂੰ ਨਹੀਂ ਤੜ ਵਾਲਾ ਧਾਗਾ ਪੈਂਦਾ ਫਿਰ ਤੁਸੀਂ ਇਹਨੂੰ ਖੋਲ੍ਹਣਾ ਨਹੀਂ ਹੈਗਾ, ਜੇ ਤੁਸੀਂ ਪਾ ਲਓਗੇ ਫਿਰ ਇਹਨੂੰ ਤੁਸੀਂ ਸਾਰੇ ਨੂੰ ਖੋਲ੍ਹ ਲਓ। ਹੁਣ ਉਸੇ ਤਰੀਕੇ ਨਾਲ ਹੀ ਆਪਾਂ ਦੇਖੋ ਜਿਵੇਂ ਆਪਾਂ ਪਹਿਲਾਂ ਧਰੇ ਸੀਗੇ, ਇਧਰੋਂ ਲਾ ਕੇ ਧਰੇ ਸੀ, ਹੁਣ ਆਪਾਂ ਇਧਰੋਂ ਲਾ ਕੇ ਸਾਰੀਆਂ ਨੂੰ ਇਹਨਾਂ ਨੂੰ ਵੀ ਸਾਫ਼ ਕਰਤਾ, ਇਹਨੂੰ ਵੀ ਆਪਾਂ ਸਾਫ਼ ਕਰਤਾ। ਜਿਹੜੇ ਧਾਗੇ ਸੀ ਉਹ ਆਪਾਂ ਨੇ ਇਹਦੇ ਵਿੱਚੋਂ ਕੱਢਤੇ। ਹੁਣ ਪਹਿਲਾਂ ਆਪਾਂ ਲਾਸਟ ਵਾਲਾ ਚੱਕਣਾ, ਲਾਸਟ ਵਾਲਾ ਚੱਕ ਕੇ ਇਹ ਆਪਾਂ ਇਹਦੇ ਵਿੱਚ ਪਾਉਣਾ ਗਾ। ਦੇਖੋ ਜਿਵੇਂ ਆਪਾਂ ਕੱਢਿਆ ਸੀ ਉਵੇਂ ਹੀ ਆਪਾਂ ਪਾਉਣਾ ਗਾ। ਫਿਰ ਆਪਾਂ ਆਹ ਵਾਲੀ ਪੱਤੀ ਤਾਂ ਆਪਾਂ ਨੂੰ ਪਤਾ ਹੀ ਆ ਵੀ ਐ ਵਿਚਾਲੇ ਪੈਂਦੀ ਆ, ਦੇਖੋ ਐ ਵਿਚਾਲੇ ਪੱਤੀ ਪੈਂਦੀ ਆ। ਫਿਰ ਉਦੋਂ ਬਾਅਦ ਇਹ ਸਪਰਿੰਗ ਜਾਗਾ ਇਹਨੂੰ ਪਾਤਾ, ਤੇ ਫਿਰ ਆਪਾਂ ਇਹ ਨਟ ਆ ਜਿਹੜਾ ਇਹਨੂੰ ਨਟ ਨੂੰ ਲਾਤਾ। ਨਟ ਨੂੰ ਲਾ ਕੇ ਆਪਾਂ ਇਹਨੂੰ ਕੱਸਣਾ ਗਾ, ਠੀਕ ਆ। ਇਹਨੂੰ ਕਸਕਾ ਬਸ ਬਾਹਲਾ ਨਹੀਂ ਕੱਸਣਾ ਹੈਗਾ, ਦੇਖ ਕੇ ਰੱਖੋ ਤੁਸੀਂ ਵੀ ਜਿੰਨੀ ਕੁ ਇਹ ਕੁੰਡੀ ਨਾ ਦੇਵੇ ਉਹ ਤਰੀਕੇ ਨਾਲ ਕੱਸਣਾ ਗਾ। ਇਹਨੂੰ ਆਪਾਂ ਸਮਝ ਲਓ ਦੂਜੇ ਤੀਜੇ ਦਿਨ ਸਾਫ਼ ਕਰ ਸਕਦੇ ਆਂਗੇ। ਜੇ ਧਾਗਾ ਫਸ ਜੇ ਨਾ, ਬਸ ਤੁਸੀਂ ਇਹਦੇ ਵਿੱਚ ਐਂ ਕੱਪੜਾ ਜਿਹਾ ਨਾ ਮਾਰਿਆ ਕਰੋ, ਇਹਨੂੰ ਖੋਲ੍ਹਿਆ ਕਰੋ। ਖੋਲ੍ਹ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਫਿਰ ਇਹਨੂੰ ਤੇਲ ਦੇਤਾ, ਤੇਲ ਦੇ ਕੇ ਫੇਰ ਆਪਾਂ ਇਹਨੂੰ ਚਲਾਉਣਾ ਗਾ ਮਸ਼ੀਨ ਨੂੰ। ਲਓ ਜੀ, ਇਹ ਹੁਣ ਮੈਂ ਤੁਹਾਨੂੰ ਸਾਰਾ ਦੱਸਿਆ ਵੀ ਕਿਵੇਂ ਦੇਖੋ ਇਹ ਪੱਤੀਆਂ ਨੂੰ ਖੋਲ੍ਹਿਆ ਜਾਂਦਾ ਗਾ ਤੇ ਕਿਵੇਂ ਇਹਨਾਂ ਨੂੰ ਦੇਖੋ ਜੜਿਆ ਜਾਂਦਾ। ਕਈ ਵਾਰ ਤਾਂ ਆਪਾਂ ਪੱਤੀ ਖੋਲ੍ਹਦੇ ਖੋਲ੍ਹਦੀ ਰੋਲ ਦਿੰਦੇ ਹਾਂ, ਹੀ ਨਹੀਂ ਪਤਾ ਲੱਗਦਾ ਕਿਹੜੀ ਪੱਤੀ ਪਹਿਲਾਂ ਪਾਉਣੀ ਆ ਕਿਹੜੀ ਮਗਰੋਂ ਪਾਉਣੀ ਆ। ਜੇ ਐਂ ਯਾਦ ਰਹਿ ਜਾਂਦੀ ਆ ਫਿਰ ਜੜਨ ਵੇਲੇ ਭੁੱਲ ਜਾਂਦੇ ਆਂਗੇ। ਤਾਂ ਬਸ ਇਹਨੂੰ ਸਹੀ ਤਰੀਕਾ ਇਹੀ ਆ, ਆਪਾਂ ਇਹਨੂੰ ਕੱਢ ਕੱਢ ਕੇ ਬਸ ਐਂ ਲਾਈਨ ਵਾਰ ਧਰੀ ਜਾਓ ਤਾਂ ਬਸ ਫਿਰ ਯਾਦ ਰਹਿ ਜਾਂਦੀ ਵੀ ਕਿਹੜੀ ਪੱਤੀ ਆਪਣੇ ਕਦੋਂ ਇਹਦੇ ਵਿੱਚ ਪਾਉਣੀ ਹੈਗੀ।
ਤੇ ਇਹ ਪੱਤੀਆਂ ਸਾਰੀਆਂ ਆਪਾਂ ਜੜੀਆਂ ਨੇ। ਹੁਣ ਜੇ ਕਈ ਵਾਰ ਨਾ ਥੱਲੇ ਮਸ਼ੀਨ ਦੇ ਕੁੰਡੀ ਆਵੇ ਤਾਂ ਬਸ ਇਹ ਪੱਤੀਆਂ ਨੂੰ ਤੁਸੀਂ ਸਾਫ਼ ਕਰ ਲਓ, ਖੋਲ ਕੇ ਸਾਫ਼ ਕਰਨਾ ਗਾ ਚੰਗੀ ਤਰ੍ਹਾਂ, ਫਿਰ ਤੇਲ ਦੇ ਲਓ। ਤੇਲ ਦੇ ਕੇ ਤੇ ਫਿਰ ਆਪਾਂ ਨੇ ਦੇਖੋ ਮਸ਼ੀਨ ਜਿਹੜੀ ਆਪਣੀ ਬਹੁਤ ਵਧੀਆ ਚੱਲੂ ਆ। ਤੜ ਵਾਲਾ ਧਾਗਾ ਗਾ, ਜੇ ਮੂਰੀਆਂ ਭਰਦੇ ਹੋ ਤਾਂ ਇਹਨੂੰ ਜ਼ਰੂਰ ਪਾਇਆ ਕਰੋ ਤੜ ਵਾਲੇ ਧਾਗੇ ਨੂੰ, ਤੇ ਜੇ ਕਈ ਵਾਰ ਨਹੀਂ ਮੂਰੀ ਭਰਦੇ ਤਾਂ ਇਦਾਂ ਵੀ ਚੱਲ ਜਾਂਦੀ ਹੈ, ਪਰ ਮੂਰੀਆਂ ਵਾਲੇ ਵਾਸਤੇ ਸਪੈਸ਼ਲ ਪਾਉਣੀ ਪੈਂਦੀ ਹੈ ਇਹ ਪੱਤੀ ਜੀ, ਯਾਨੀ ਕਿ ਛੋਟੀ ਜਿਹੀ ਤਾਰ ਆ ਗਈ। ਇਹ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਸੀ ਵੀਡੀਓ 'ਚ, ਤੇ ਇਹ ਜ਼ਰੂਰ ਪਾਉਣੀ ਹੈਗੀ। ਇਹ ਆਪਣੀ ਅੱਜ ਦੀ ਵੀਡੀਓ ਵੀ ਕਿਵੇਂ ਦੇਖੋ ਇਹ ਪੱਤੀਆਂ ਸਾਫ਼ ਕਰੀਆਂ ਜਾਂਦੀਆਂ ਨੇ। ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ।